ਅੱਜ ਮੋਹਾਲੀ ਦੇ ਸੋਸ਼ਲ ਐਕਟਿਵਿਸਟ ਤੇ ਸੀਨੀਅਰ ਪੱਤਰਕਾਰ ਤਿਲਕ ਰਾਜ ਦਾ ਜਨਮ ਦਿਨ ਮਾਨਵ ਮੰਗਲ ਦੇ ਪ੍ਰਬੰਧਕਾਂ ਵੱਲੋਂ ਮਨਾਇਆ ਗਿਆ। ਇਸ ਮੌਕੇ ਤੇ ਕੇਕ ਕੱਟਣ ਦੀ ਰਸਮ ਸਮਾਜ ਸੇਵਿਕਾ ਸ਼੍ਰੀਮਤੀ ਜਗਜੀਤ ਕਾਹਲੋਂ ਨੇ ਨਿਭਾਈ। ਜਿੱਥੇ ਸਾਰੇ ਪੱਤਰਕਾਰ ਭਾਈਚਾਰੇ ਨੇ ਤਿਲਕ ਰਾਜ ਨੂੰ ਵਧਾਈਆਂ ਦਿੱਤੀਆਂ, ਉੱਥੇ ਫਿਲਮ ਜਗਤ ਨਾਲ ਜੁੜੀਆਂ ਹਸਤੀਆਂ ਨੇ ਵੀ ਤਿਲਕ ਰਾਜ ਨੂੰ ਜਨਮ ਦਿਨ ਤੇ ਵਧਾਈਆਂ ਭੇਂਟ ਕੀਤੀਆਂ।
ਤਿਲਕ ਬਾਰੇ ਇਹ ਕਹਿ ਰਹੀ ਹਾਂ ਕਿ ਸਭ ਤੋਂ ਪਹਿਲਾਂ ਤਾਂ ਮੈਂ ਤਿਲਕ ਦੀ ਮਦਰ ਲਈ ਕਹਿ ਰਹੀ ਹਾਂ, ਨੀ ਮਾਏ ਦਿਨ ਭਾਗਾਂ ਵਾਲਾ ਚੜ੍ਹਿਆ, ਤੇਰੇ ਘਰ ਪੁੱਤ ਜੰਮਿਆ। ਤੇ ਇਹ ਜਿਹੜਾ ਪੁੱਤਰ ਜੰਮਿਆ ਏ, ਇਹਦਾ ਸੰਬੰਧ ਕੋਈ ਸਾਡੇ ਨਾਲ ਵੀ ਸੀਗਾ ਜ਼ਿੰਦਗੀ ਵਿੱਚ, ਚਲਦੇ ਚਲਦੇ ਜ਼ਿੰਦਗੀ ਦੇ ਰਸਤਿਆਂ ਦੇ ਵਿੱਚ ਇਹਦਾ ਸੰਬੰਧ ਮੇਰੇ ਨਾਲ ਵੀ ਆਣ ਮਿਲਿਆ। ਮੈਂ ਮਿਸਿਸ ਕਾਹਲੋਂ ਇਹਨੂੰ ਬਲੈਸਿੰਗਸ ਦਿੰਦੀ ਹਾਂ ਕਿ ਬਹੁਤ ਖੁਸ਼ੀਆਂ ਮਾਣੇ, ਤਰੱਕੀਆਂ ਕਰੇ, ਧਨ ਵਿੱਚ ਖੇਡੇ, ਮਨ ਖੁਸ਼ ਰਹੇ ਇਹਦਾ, ਸਮਾਜ ਵਿੱਚ ਇੱਜ਼ਤ ਮਾਣ ਮਿਲੇ, ਸੁਰੱਖਿਆ ਦਾ ਕਵਚ ਗੁਰੂ ਮਹਾਰਾਜ ਬਣਾ ਕੇ ਰੱਖਣ, ਸੱਚਾ ਸੁੱਚਾ ਪਵਿੱਤਰਤਾ ਦੇ ਨਾਲ ਆਪਣੇ ਰਾਹ ਤੇ ਜ਼ਿੰਦਗੀ ਤੇ ਚੱਲਦਾ ਰਹੇ ਤੇ ਸੋਸ਼ਲ ਵਰਕ ਕਰੇ। ਪਰ ਮੈਂ ਅੱਜ ਬਹੁਤ ਖੁਸ਼ ਹਾਂ ਇਸ ਗੱਲ ਤੋਂ ਕਿ ਜ਼ਿੰਦਗੀ ਦੇ ਵਿੱਚ ਕੋਈ ਕਹਿੰਦਾ ਆਪਣੇ ਆਪ ਨੂੰ ਕਿ ਮੈਂ ਇਹ ਹਾਂ, ਮੈਂ ਉਹ ਹੈ, ਮੈਂ ਇਹ ਹੈ, ਮੈਂ ਉਹ ਹੈ, ਪਰ ਉਹ ਇਹ ਹੈ, ਮੈਂ ਉਹ ਹੈ ਜੋ ਬਣਦਾ ਹੈ ਨਾ, ਕਿਸੇ ਨਾ ਕਿਸੇ ਦੇ ਥਰੂ ਬਣਦਾ। ਅੱਜ ਮੈਂ ਆਪਣੀ ਗੱਲ ਕਰਾਂ ਕਿ ਅਗਰ ਮੋਹਾਲੀ ਵਿੱਚ ਮੇਰੀ ਇੰਨੀ ਪਹਿਚਾਣ ਆਈ ਆ ਕਿ ਮੈਂ ਇੱਕ ਲਾਇਨਸ ਕਲੱਬ, ਇਹ ਲਾਇਨਸ ਕਲੱਬ ਜਿਹੜਾ ਚੱਲਦਾ ਏ, ਉਹਨੂੰ ਮੈਂ ਜਾਣਦੀ ਤੱਕ ਨਹੀਂ ਸੀ, ਸੁਣਦੀ ਹੁੰਦੀ ਸੀ। ਇਹ ਲੜਕਾ ਲਾਇਨਸ ਕਲੱਬ ਦਾ ਮੈਂਬਰ ਸੀ, ਇਹ ਮੈਨੂੰ ਖਿੱਚ ਕੇ ਉਹਦੀ ਮੈਂਬਰ ਬਣਾਤਾ। ਵਿਦਨ 2 ਇਅਰਸ ਜਿੰਨੇ ਵੀ ਸਾਰੇ ਮੈਂਬਰ ਸੀ, ਇਹਦੀ ਬਦੌਲਤ ਉਹ ਸਾਰੇ ਕੋਆਪਰੇਸ਼ਨ ਨਾਲ ਉਹਨਾਂ ਨੇ ਮੈਨੂੰ ਪ੍ਰੈਜ਼ੀਡੈਂਟ ਬਣਾਤਾ। ਤੇ ਪ੍ਰੈਜ਼ੀਡੈਂਟ ਤੋਂ ਪਹਿਲਾਂ ਮੈਨੂੰ ਡਾਇਰੈਕਟਰ ਬਣਾਇਆ, ਫਿਰ ਪ੍ਰੈਜ਼ੀਡੈਂਟ ਬਣਾਇਆ। ਹੁਣ ਕੀ ਐਫਰਟਸ ਕੀਤੇ ਆ, ਮੈਨੂੰ ਲੱਗਦਾ ਕਿ ਇਹਦੇ ਹੀ ਐਫਰਟਸ ਹੈ ਕੁਛ। ਉਹਨਾਂ ਐਫਰਟਸ ਕਰਕੇ ਕਿ ਮੈਨੂੰ ਅੱਜ ਮਲਟੀਪਲ ਅਵਾਰਡ ਮਿਲਣ ਜਾ ਰਿਹਾ। ਮਈ ਦੀ 16 ਤਰੀਕ ਨੂੰ 10 ਗਵਰਨਰ ਇਕੱਠੇ ਹੋ ਕੇ ਲਾਇਨਸ ਕਲੱਬ ਦੇ ਉਹ ਅਵਾਰਡ ਦੇਣਗੇ। ਔਰ ਉਸ ਵਕਤ ਜਦੋਂ ਮੈਨੂੰ ਇਹ ਫੋਨ ਆਇਆ, ਮੈਨੂੰ ਸਿਰਫ ਤਿਲਕ ਨਜ਼ਰ ਆ ਰਿਹਾ ਸੀ, ਹੋਰ ਕੋਈ ਨਜ਼ਰ ਨਹੀਂ ਸੀ ਆ ਰਿਹਾ, ਆਪਣਾ ਕੋਈ ਵੀ ਨਜ਼ਰ ਨਹੀਂ ਸੀ ਸਮਾਜ ਵਿੱਚ ਆ ਰਿਹਾ। ਸਮਾਜਿਕ ਰੁਤਬੇ ਲਈ ਮੈਨੂੰ ਸਭ ਤੋਂ ਪਹਿਲਾਂ ਤਿਲਕ ਨਜ਼ਰ ਆਇਆ ਕਿ ਤਿਲਕ, this credit goes to you ਬੇਟਾ, ਇਹ ਤੇਰੇ ਕਰਕੇ ਅੱਜ ਤੂੰ ਆਪਣੇ ਮਾਂ ਨੂੰ ਇੰਨੀਆਂ ਬਖਸ਼ਿਸ਼ਾਂ ਦਿੱਤੀਆਂ ਏ ਤੇ ਇੰਨਾ ਮਾਣ ਇੱਜ਼ਤ ਦਿੱਤਾ ਏ। ਅਗਰ ਇਹ ਬੱਚਾ ਇੰਨਾ ਜ਼ਿਆਦਾ ਪਿਆਰ ਖਿਲਾਰ ਸਕਦਾ ਏ ਸਮਾਜ ਦੇ ਵਿੱਚ, ਇਹਦੇ ਅੰਦਰ ਕਿੱਦਾਂ ਦੇ ਫੁੱਲ ਖਿੜਦੇ ਹੋਣਗੇ, ਮੈਂ ਕਹਿੰਦੀ ਉਹ ਸਾਰੇ ਪਹਿਚਾਨਣ, ਉਹ ਸਾਰੇ ਲੋਕ ਪਹਿਚਾਨਣ ਜਿਵੇਂ ਮੈਂ ਪਹਿਚਾਣਿਆ। ਤੇ ਅੱਜ ਬਰਥਡੇ ਵਾਲੇ ਦਿਨ ਮੈਂ ਕਹਿੰਦੀ ਵੀ ਐਦਾਂ ਦੇ ਬੱਚੇ ਘਰ ਘਰ ਜੰਮਣ। ਮੇਰੇ ਬੱਚੇ ਬੜੇ ਸਰਵਣ ਪੁੱਤਰ ਹੈ ਤੇ ਇਹ ਵੀ ਮੈਨੂੰ ਵਾਹਿਗੁਰੂ ਨੇ ਸਰਵਣ ਪੁੱਤਰ ਹੀ ਦਿੱਤਾ ਏ। ਤੇ ਲੱਖ ਲੱਖ ਵਧਾਈਆਂ ਤੈਨੂੰ ਜਨਮ ਦਿਨ ਦੀਆਂ।
Thank you so much.
ਇਹ ਨਾ ਭੁੱਲਣ ਵਾਲੀ ਜ਼ਿੰਦਗੀ 'ਚ, ਇਹ ਰਿਸ਼ਤਾ ਨਾ ਟੁੱਟਣ ਵਾਲਾ ਤੇ ਨਾ ਭੁੱਲਣ ਵਾਲਾ ਏ। ਜਿੱਥੇ ਵੀ ਕਹੇਗਾ, ਤੇਰੀ ਮਾਂ ਬਣ ਕੇ ਮਾਂ ਦੀ ਤਰ੍ਹਾਂ ਹਰ ਰਸਤੇ 'ਚ ਤੇਰੇ ਮੈਂ ਖੜਾਂਗੀ। ਬੇਸ਼ੱਕ ਮੈਨੂੰ ਔਖ ਆਵੇ, ਬੇਸ਼ੱਕ ਸੌਖ ਆਵੇ, but I am with you always.
Thank you so much.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਜੀਤ ਹਰਮਨ ਛੋਟੇ ਵੀਰ ਤਿਲਕ ਰਾਜ ਦੇ ਜਨਮ ਦਿਨ ਤੇ ਉਹਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। 22 ਅਪ੍ਰੈਲ ਯਾਨੀ ਕਿ ਅੱਜ ਉਹਦਾ ਜਨਮ ਦਿਨ ਹੈ। ਸੋ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਵੀਰ ਨੂੰ। ਤੇ ਤਿਲਕ, ਮੇਰੇ ਵੱਲੋਂ ਫੇਰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬੀ ਫਿਲਮ ਲੇਖਕ ਰਾਜੂ ਵਰਮਾ। ਸੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਵੀਰ ਤਿਲਕ ਰਾਜ ਦੀ ਨਿੱਕੀ ਚੀਕ ਨੇ ਅੱਜ ਘਰੇ ਖੁਸ਼ੀਆਂ ਦਾ ਮਾਹੌਲ ਬਣਾਤਾ ਸੀ। ਮੇਰਾ ਕਹਿਣ ਦਾ ਮਤਲਬ ਹੈ ਕਿ ਅੱਜ ਤਿਲਕ ਰਾਜ ਦਾ ਬਰਥਡੇ ਹੈ ਜੀ। ਉਹਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਕਰੇ ਤੰਦਰੁਸਤੀਆਂ ਮਾਣੇ, ਜਵਾਨੀਆਂ ਮਾਣੇ ਤੇ ਪ੍ਰਮਾਤਮਾ ਉਹਨਾਂ ਤੇ ਸਦਾ ਮਿਹਰ ਭਰਿਆ ਹੱਥ ਰੱਖੇ। ਤੇ ਮੇਰੇ ਵੱਲੋਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਜਨਮ ਦਿਨ ਦੀਆਂ ਮੁਬਾਰਕਾਂ। ਤਿਲਕ ਰਾਜ, ਲਵ you ਵੀਰੇ, thank you, ਰੱਬ ਰਾਖਾ।
ਸਤਿ ਸ਼੍ਰੀ ਅਕਾਲ, ਮੈਂ ਰਵਿੰਦਰ ਗਰੇਵਾਲ। ਅੱਜ ਸਾਡੇ ਛੋਟੇ ਵੀਰ ਤਿਲਕ ਰਾਜ ਦਾ ਜਨਮ ਦਿਨ ਆ, ਸੋ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਤਿਲਕ ਰਾਜ ਜਿੱਥੇ ਇੱਕ ਬਹੁਤ ਵਧੀਆ ਪੱਤਰਕਾਰ ਆ, ਉੱਥੇ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਮੈਂ ਸਮਝਦਾ ਉਹਦੀ ਸ਼ਖਸੀਅਤ ਦਾ ਇੱਕ ਬਹੁਤ ਵੱਡਾ ਗੁਣ ਆ। ਪਰਮਾਤਮਾ ਇਸੇ ਤਰ੍ਹਾਂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮੁਬਾਰਕਾਂ ਤਿਲਕ, ਔਰ ਹੈਪੀ ਬਰਥਡੇ ਵੰਸ ਅਗੇਨ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਸੰਗੀਤਕਾਰ ਸੁਖਪਾਲ ਸੁਖ। ਮੇਰੇ ਬਹੁਤ ਹੀ ਪਿਆਰੇ ਦੋਸਤ ਤਿਲਕ ਰਾਜ ਜੀ ਦਾ ਕੱਲ ਜਨਮ ਦਿਨ ਸੀ 22 ਅਪ੍ਰੈਲ ਨੂੰ। So belated happy birthday, dear brother. Tilak Raj ji ਬਹੁਤ ਵਧੀਆ ਪੱਤਰਕਾਰ ਨੇ, ਜਰਨਲਿਸਟ ਨੇ ਔਰ ਪੰਜਾਬੀ ਗੀਤ ਸੰਗੀਤ ਨੂੰ ਔਰ ਪੰਜਾਬੀ ਸੱਭਿਆਚਾਰ ਨੂੰ ਆਪਣੇ ਨਜ਼ਰੀਏ ਦੇ ਨਾਲ ਵੱਖ-ਵੱਖ ਸਮੇਂ ਤੇ ਪ੍ਰਮੋਟ ਕਰਦੇ ਰਹਿੰਦੇ ਨੇ, ਵੱਖ-ਵੱਖ ਪ੍ਰਿੰਟ ਮੀਡੀਆ ਔਰ ਡਿਜੀਟਲ ਮੀਡੀਆ ਦੇ ਥਰੂ। ਸੋ ਮੇਰੀਆਂ ਤਿਲਕ ਰਾਜ ਵੀਰ ਨੂੰ ਬਹੁਤ ਸਾਰੀਆਂ, ਢੇਰ ਸਾਰੀਆਂ ਪਿਆਰ ਨਾਲ ਸ਼ੁਭ ਕਾਮਨਾਵਾਂ ਔਰ ਤੁਸੀਂ ਬਹੁਤ ਸਾਰੀਆਂ ਤਰੱਕੀਆਂ ਕਰੋ। ਮੇਰੀਆਂ ਹਮੇਸ਼ਾ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ। ਤਿਲਕ ਰਾਜ ਵੀਰ, once again belated happy birthday. Thank you.
ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਨੰਨਾ ਐਕਟਰ ਅਨਮੋਲ ਵਰਮਾ। ਸੋ ਅੱਜ ਮੇਰੇ ਅੰਕਲ ਤਿਲਕ ਰਾਜ ਜੀ ਦਾ ਬਰਥਡੇ ਹੈ ਜੀ। ਹੈਪੀ ਬਰਥਡੇ ਅੰਕਲ ਜੀ, ਮੇਰੇ ਵੱਲੋਂ ਤੇ ਸਾਡੀ ਸਾਰੀ ਫੈਮਿਲੀ ਵੱਲੋਂ। ਸੋ ਰੱਬ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਮੇਰੇ ਵੱਲੋਂ ਦੁਬਾਰਾ ਫੇਰ ਹੈਪੀ ਬਰਥਡੇ, thank you.